92 ਆਰਟੀਕਲ ਓਪਨ ਆ, ਉਹਦੇ ਵਿੱਚ ਪੇਪਰ ਮਿਲ ਜਾਣੇ, ਪਰ ਉਹਦੀਆਂ ਕਿਸੇ ਨੂੰ ਰਿਕੁਆਇਰਮੈਂਟਾਂ ਨਹੀਂ ਪਤਾ ਹੁੰਦੀਆਂ, ਨਾ ਹੀ ਕੋਈ ਪੁੱਛਣੀਆਂ ਚਾਹੁੰਦਾ, ਨਾ ਹੀ ਇਹਦੇ ਬਾਰੇ ਕੋਈ ਜਾਣਕਾਰੀ ਕਰਦਾ ਕਿ ਉਹਦੇ ਰਿਕੁਆਇਰਮੈਂਟ ਕੀ ਹੈ। ਸਭ ਤੋਂ ਵੱਡੀ ਰਿਕੁਆਇਰਮੈਂਟ ਇਹੀ ਹੁੰਦੀ ਆ ਕਿ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪੁਰਤਗਾਲ ਦੇ Article 92 ਦੀ ਗੱਲ ਕਰਾਂਗੇ, ਕਿਉਂਕਿ ਬਹੁਤ ਲੋਕਾਂ ਦੇ ਮੈਨੂੰ ਕਮੈਂਟ ਆਏ ਹੋਇਆ, ਮੈਸੇਜ ਆਇਆ ਹੋਇਆ ਤੇ ਉਹਨਾਂ ਦੇ ਇਹ ਸਵਾਲ ਆ ਕਿ ਇਹ 92 ਹਜੇ ਓਪਨ ਆ, ਇਹਦੇ ਵਿੱਚ ਅਸੀਂ ਪੇਪਰ ਲੈ ਸਕਦੇ ਆ ਤੇ ਇਹਦੇ ਪੇਪਰ ਅਗਰ ਮਿਲ ਗਏ, ਅਗਰ ਅਸੀਂ TRC ਸਾਨੂੰ ਮਿਲ ਗਿਆ, ਅਸੀਂ ਕੰਮ ਕਰ ਸਕਦੇ ਆ, ਕੰਮ ਕਰਨਾ ਸਾਨੂੰ ਅਲਾਓ ਹੋਏਗਾ, ਕਿੰਨੇ ਸਾਲ ਦਾ ਕਾਰਡ ਮਿਲੇਗਾ ਅਗਰ ਸਾਨੂੰ ਮਿਲੇਗਾ, ਬਾਅਦ ਅਸੀਂ ਕਨਵਰਟ ਕਰਾ ਸਕਦੇ ਆ ਇਹਨੂੰ ਵਰਕ ਵੀਜ਼ੇ ਦੇ ਵਿੱਚ, ਅਸੀਂ ਆਪਣੀ ਫੈਮਿਲੀ ਨੂੰ ਬੁਲਾ ਸਕਦੇ ਆ, ਕਿੰਨੇ ਟਾਈਮ ਦਾ ਪ੍ਰੋਸੈਸ ਆ, ਕਿਹੜੀ ਕਿਹੜੀ ਡਾਕੂਮੈਂਟ ਦੀ ਰਿਕੁਆਇਰਮੈਂਟ ਆ, ਤੇ ਬਹੁਤ ਇਦਾਂ ਦੇ ਕਮੈਂਟ ਆਏ ਹੋਏ ਆ। ਸੋ ਅੱਜ ਆਪਾਂ ਟਰਾਈ ਕਰਾਂਗੇ ਤੁਹਾਨੂੰ ਇਹਦੇ ਬਾਰੇ ਅਪਡੇਟ ਕਰਨ ਦੀ ਲਈ ਕਿ ਤੁਹਾਨੂੰ ਸਾਰੇ ਸਵਾਲਾਂ ਦੇ ਜਵਾਬ ਇਹਦੇ ਵਿੱਚ ਹੀ ਕਵਰ ਹੋ ਜਾਣ। ਸੋ ਵੀਡੀਓ ਨੂੰ ਪੂਰੀ ਦੇਖ ਲਿਓ ਤੇ ਲਾਸਟ ਤੱਕ ਦੇਖ ਲਿਓ, ਫਿਰ ਇਹ ਨਾ ਹੋਵੇ ਕਿ ਕੋਈ ਨਾ ਕੋਈ ਪੁਆਇੰਟ ਤੁਹਾਡਾ ਸਕਿਪ ਹੋ ਜਾਵੇ ਤੇ ਉੱਥੇ ਹੀ ਤੁਹਾਡੀ ਅਧੂਰੀ ਜਾਣਕਾਰੀ, ਤੁਹਾਨੂੰ ਪਤਾ ਹੀ ਹੈ ਕਿ ਕੀ ਹੁੰਦਾ ਫਿਰ ਬਾਅਦ ਦੇ ਵਿੱਚ। ਬਾਕੀ ਇਸ ਵੀਡੀਓ ਨੂੰ ਪੂਰੀ ਦੇਖ ਲਿਓ ਤੇ ਅਗਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਗੱਲ ਕਰ ਲਈਏ ਕਿ ਜਿਹੜਾ Article 92 ਆ, ਉਹ ਮਿਲਦਾ ਕਿਹਨੂੰ ਆ, ਕੌਣ ਉਹ ਲੈ ਸਕਦੇ ਆ? ਕਿ ਜਿਹੜੇ ਤੁਹਾਨੂੰ ਪਤਾ ਹੀ ਆ, ਹਰ ਇੱਕ ਦੀ ਤਮੰਨਾ ਇਹੀ ਹੈ ਕਿ ਪੁਰਤਗਾਲ ਦਾ ਕਾਰਡ ਲੈ ਲਈਏ, ਪੁਰਤਗਾਲ ਦੇ ਵਿੱਚ ਜਲਦੀ ਪਾਸਪੋਰਟ ਮਿਲ ਜਾਂਦਾ। ਪਹਿਲਾਂ ਤਾਂ ਇਸ ਚੀਜ਼ ਦੇ ਲਈ ਮਸ਼ਹੂਰ ਹੁੰਦਾ ਸੀਗਾ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜੇ ਇੱਥੇ ਲੀਗਲ ਆ, ਜਿਨ੍ਹਾਂ ਦਾ ਕੋਈ ਸਟੇਟਸ ਨਹੀਂ, ਕੋਈ ਉਹਨਾਂ ਦੇ ਕੋਲ ਵੈਲਿਡ ਪ੍ਰੂਫ ਨਹੀਂ ਹੈਗੇ, ਵੀਜ਼ੇ ਨਹੀਂ ਹੈਗੇ, ਸੋ ਤੁਸੀਂ ਇਸ ਵੀਡੀਓ ਤੋਂ ਦੂਰ ਰਹਿਣਾ ਕਿਉਂਕਿ ਤੁਸੀਂ ਇਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ। ਸੋ ਇਹਦੇ ਵਿੱਚ ਉਹ ਆਉਂਦੇ ਆ ਕਿ ਜਿਨ੍ਹਾਂ ਕੋਲ ਕੋਈ ਵੀ ਪ੍ਰੂਫ ਹੈਗਾ, ਵੀਜ਼ਾ ਹੈਗਾ ਇੱਥੇ ਐਂਟਰੀ ਦਾ, ਉਹ ਬੰਦੇ ਹੀ ਇਸ ਆਰਟੀਕਲ ਦੇ ਵਿੱਚ ਆਪਣੇ ਪੇਪਰ ਲੈ ਸਕਦੇ ਆ। ਤੇ ਉਹਦੇ ਲਈ ਤੁਹਾਨੂੰ ਕਿਸੇ ਨਾ ਕਿਸੇ ਯੂਨੀਵਰਸਿਟੀ, ਕਾਲਜ ਐਡਮਿਸ਼ਨ ਲੈਣੀ ਪਏਗੀ। ਐਡਮਿਸ਼ਨ ਤੋਂ ਬਾਅਦ ਤੁਹਾਡਾ ਪ੍ਰੋਸੈਸ ਅੱਗੇ ਸਟਾਰਟ ਹੋਏਗਾ। ਫਿਰ ਇਹ 6 ਮੰਥ ਤੱਕ ਦਾ ਪ੍ਰੋਸੈਸ ਆ ਕਿ ਤੁਹਾਨੂੰ ਫਿਰ ਬਾਇਓਮੈਟ੍ਰਿਕ ਮਿਲਣਗੇ AIMA ਦੇ ਵਿੱਚ, ਫਿਰ ਤੁਹਾਡਾ ਕੇਸ ਲੱਗੇਗਾ, ਫਿਰ ਤੁਹਾਨੂੰ ਕਾਰਡ ਮਿਲੇਗਾ। ਫਿਰ ਕਾਰਡ ਲੈਣ ਤੋਂ ਬਾਅਦ ਅਗਲੀ ਸਾਰਿਆਂ ਦੀ ਸਮੱਸਿਆ ਇਹੀ ਆ ਕਿ ਇਸ ਦੇ ਉੱਤੇ ਅਸੀਂ ਕੰਮ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ। ਸੋ ਜ਼ਰੂਰ ਇਸ ਦੇ ਉੱਪਰ ਤੁਸੀਂ ਕੰਮ ਕਰ ਸਕਦੇ ਆ, ਤੁਹਾਨੂੰ ਕੁਝ ਘੰਟੇ ਹੁੰਦੇ ਆ ਕਿ ਤੁਸੀਂ ਆਪਣਾ ਕੰਮ ਕਰ ਸਕਦੇ ਆ। ਬਾਕੀ ਤੁਸੀਂ ਪਤਾ ਹੀ ਹੈ ਤੁਸੀਂ ਕੀ ਕਰਨਾ, ਕੀ ਨਹੀਂ ਕਰਨਾ। ਬਾਕੀ ਤੁਹਾਨੂੰ ਇੱਕ ਗੱਲ ਇਹ ਵੀ ਦੱਸ ਦਈਏ ਕਿ ਇਹ ਹਜੇ ਮਿਲਦਾ ਤਾਂ ਬਹੁਤ ਬਹੁਤ ਲੋਕਾਂ ਦੇ ਇਹ ਸਵਾਲ ਹੈ ਕਿ ਹਜੇ ਓਪਨ ਹੈਗਾ, ਪੇਪਰ ਮਿਲ ਜਾਂਦੇ ਆ 92 ਜੀ? ਹਾਂ, ਹਜੇ ਵੀ ਮਿਲ ਜਾਂਦੇ ਆ। ਤੇ ਇਹਦੇ ਵਿੱਚ ਇਹ ਆ ਕਿ AIMA ਬਹੁਤ ਪ੍ਰੈਸ਼ਰ ਦੇ ਵਿੱਚ ਇਸ ਟਾਈਮ ਦੇ ਉੱਤੇ, ਸੋ ਇਹਦੇ ਜਿਹੜੀ ਅਪੁਆਇੰਟਮੈਂਟ ਆ ਉਹ ਬਹੁਤ ਈਜ਼ੀਲੀ ਨਹੀਂ ਮਿਲਦੀ ਤੇ ਤੁਹਾਨੂੰ ਬਹੁਤ ਕੁਝ ਕਰਨਾ ਪੈਂਦਾ, ਕੋਰਟ ਦੇ ਕੋਲ ਜਾਣਾ ਪੈਂਦਾ। ਕੋਰਟ ਦੇ ਵਿੱਚ ਜਾ ਕੇ ਵੀ ਤੁਹਾਨੂੰ ਕੀ ਕੀ ਪ੍ਰੂਫ ਕਰਨੇ ਪੈਣਗੇ, ਉਹਦੇ ਬਾਰੇ ਵੀ ਅੱਜ ਗੱਲ ਕਰਾਂਗੇ। ਅਗਰ ਤੁਹਾਨੂੰ AIMA ਸਿੱਧੀ ਅਪੁਆਇੰਟਮੈਂਟ ਨਹੀਂ ਦਿੱਤੀ, ਤੁਸੀਂ ਮੇਲਾਂ ਵੀ ਉਹਨੂੰ ਬਹੁਤ ਕੀਤੀਆਂ, ਲੈਟਰ ਵੀ ਸੈਂਡ ਕੀਤੇ, ਨੋਟੀਫਿਕੇਸ਼ਨ ਵੀ ਕੀਤੇ, ਕਾਲਸ ਵੀ ਕੀਤੀ, ਉਹਨਾਂ ਸਾਰਿਆਂ ਦਾ ਪ੍ਰੂਫ ਤੁਹਾਨੂੰ ਆਪਣੇ ਕੋਲ ਰੱਖਣਾ ਪੈਣਾ ਤੇ ਤੁਹਾਨੂੰ ਸ਼ੋਅ ਕਰਨੀ ਪੈਣੀ ਹੈ ਕੋਈ ਐਮਰਜੈਂਸੀ ਕੁਛ ਵੀ ਕਿ ਤੁਸੀਂ ਜਾਣਾ ਚਾਹੁੰਦੇ ਆ। ਸੋ ਉਹ ਚੀਜ਼ਾਂ ਕੋਰਟ ਦੇ ਵਿੱਚ ਸ਼ੋਅ ਕਰਨੀਆਂ ਪੈਣਗੀਆਂ, ਜਿਹਦੇ ਨਾਲ ਕੋਰਟ ਤੁਹਾਨੂੰ ਅਪਲਾਈ ਕਰੇ, ਕੋਰਟ ਆਰਡਰ ਕਰੇਗੀ AIMA ਨੂੰ ਕਿ ਤੁਹਾਨੂੰ ਜਲਦੀ ਜਲਦੀ ਅਪਾਇੰਟਮੈਂਟ ਦਿੱਤੀ ਜਾਵੇ। ਸੋ ਇਸ ਤੋਂ ਬਾਅਦ ਤੁਸੀਂ ਕਾਰਡ ਲੈਣ ਤੋਂ ਬਾਅਦ ਫਿਰ ਤੁਹਾਡਾ ਅਗਲਾ ਟਾਰਗੇਟ ਹੋਏਗਾ ਕੰਮ ਦਾ 1 ਸਾਲ ਦਾ। ਜਦੋਂ ਤੁਹਾਡਾ ਇਹ ਕਾਰਡ ਪੂਰਾ ਹੋ ਜਾਏਗਾ ਤਾਂ ਤੁਸੀਂ ਇਸ ਨੂੰ ਅਪਲਾਈ ਕਨਵਰਟ ਕਰਾ ਸਕਦੇ ਆ ਵਰਕ ਵੀਜ਼ੇ ਦੇ ਵਿੱਚ। ਤਾਂ ਜੀ ਹਾਂ, ਬਿਲਕੁਲ ਤੁਸੀਂ ਕਰਵਾ ਸਕਦੇ ਆ, ਪਰ ਉਹਦੇ ਲਈ ਜਿਹੜਾ ਵੀ ਤੁਸੀਂ ਕੋਰਸ ਕਰ ਰਹੇ ਆ, ਜਿਹੜੀ ਵੀ ਤੁਸੀਂ ਸਟੱਡੀ ਕਰ ਰਹੇ ਆ, ਉਹ ਤੁਹਾਡੀ ਕੰਪਲੀਟ ਹੋਣੀ ਜ਼ਰੂਰੀ ਆ। ਜੇ ਤੁਹਾਡੀ ਜਿਹੜੀ ਕਾਲਜ, ਯੂਨੀਵਰਸਿਟੀ ਜਿੱਥੇ ਵੀ ਤੁਹਾਡੀ ਹੈਗੀ ਆ, ਅਟੈਂਡੈਂਸ ਵੀ ਹੋਣੀ ਜ਼ਰੂਰੀ ਆ ਫੁੱਲ। ਸੋ ਉਸ ਤੋਂ ਬਾਅਦ ਹੀ ਤੁਸੀਂ ਇਹ ਚੀਜ਼ ਕਰ ਸਕਦੇ ਆ। ਤੇ ਅਗਲੀ ਕਾਰਵਾਈ ਇਹ ਆ ਕਿ ਬਹੁਤ ਲੋਕਾਂ ਦਾ ਸਵਾਲ ਇਹ ਆ ਕਿ ਅਸੀਂ ਇਸ ਦੇ ਉੱਪਰ ਆਪਣੀ ਫੈਮਿਲੀ ਨੂੰ ਬੁਲਾ ਸਕਦੇ ਆ? ਤੋ ਜੀ ਹਾਂ, ਤੁਸੀਂ ਆਪਣੀ ਫੈਮਿਲੀ ਨੂੰ ਬੁਲਾ ਸਕਦੇ ਆ ਅਗਰ ਤੁਹਾਡੀ ਜੇਬ ਤੁਹਾਨੂੰ ਇਜਾਜ਼ਤ ਦਿੰਦੀ ਹੈ। ਮਤਲਬ ਕਿ ਅਗਰ ਆਪਾਂ ਫੈਮਿਲੀ ਜਦੋਂ ਵੀ ਬੁਲਾਉਣਾ ਹੋਵੇ, ਉਹਨਾਂ ਦਾ ਖਰਚਾ ਤੁਹਾਨੂੰ ਹੋਣਾ ਚਾਹੀਦਾ ਤੁਹਾਡੇ ਕੋਲ ਕਿ ਅਸੀਂ ਉਹਨਾਂ ਦਾ ਖਰਚਾ ਚੁੱਕ ਸਕਦੇ ਹਾਂ। ਤੁਹਾਨੂੰ ਪਤਾ ਹੀ ਕਿ ਆਪਾਂ ਨਾਰਮਲੀ ਫੈਮਿਲੀ ਬੁਲਾਉਂਦੇ ਆ ਤਾਂ ਆਪਣੀ ਉਹਦੇ ਵਿੱਚ ਵੀ ਇਹ ਰਿਕੁਆਇਰਮੈਂਟ ਜ਼ਰੂਰੀ ਹੁੰਦੀ ਆ। ਆਪਣੀ ਸਟੇਟਸ ਲੱਗਦਾ, ਬੈਂਕ ਦੀ ਆਪਣੀ ਸੈਲਰੀਆਂ ਲੱਗਦੀਆਂ, ਆਈਰਸ ਲੱਗਦੀ ਹੈ, ਕਿੰਨੀ ਭਰੀ ਕਿੰਨੀ ਨਹੀਂ। ਸੋ ਇਹਦੇ ਵਿੱਚ ਵੀ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਹੋਣੇ ਚਾਹੀਦੇ ਆ, ਕਿਤੇ ਤੁਹਾਡੀ ਇਨਕਮ ਇਨਫ ਹੋਣੀ ਚਾਹੀਦੀ ਆ ਕਿ ਤੁਸੀਂ ਆਪਣੀ ਫੈਮਿਲੀ ਨੂੰ ਇੱਥੇ ਬੁਲਾ ਕੇ ਉਹਦੀ ਕੇਅਰ ਕਰ ਸਕਦੇ ਆ, ਨਾ ਕਿ ਉਹ ਸਰਕਾਰ ਦੇ ਉੱਪਰ ਕੋਈ ਬੋਝ ਬਣੇਗੀ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ। ਸੋ ਇਹ ਚੀਜ਼ ਵੀ ਜ਼ਰੂਰੀ ਆ ਕਿ ਤੁਸੀਂ ਹਾਂ ਆਪਣੀ ਫੈਮਿਲੀ ਨੂੰ ਬੁਲਾ ਸਕਦੇ ਆ। ਤੇ ਹੁਣ ਅਗਲੀ ਗੱਲ ਇਹ ਕਰੀਏ ਕਿ ਜਿਹੜੇ ਟੂਰਿਸਟ ਵੀਜ਼ੇ ਇੱਥੇ ਐਂਟਰ ਹੁੰਦੇ ਆ ਕਿਸੇ ਵੀ ਸ਼ੈਂਗਨ ਕੰਟਰੀ ਦੇ ਵਿੱਚ, ਉਹਨਾਂ ਦੇ ਕੋਲ ਵੈਲਿਡ ਵੀਜ਼ੇ ਹੁੰਦੇ ਆ ਤੇ ਉਹ ਅਪਲਾਈ ਕਰ ਸਕਦੇ ਆ, ਤੇ ਉਹਨਾਂ ਦੀ ਏਜ ਲਿਮਟ ਕਿੰਨੀ ਕੁ ਹੋਣੀ ਚਾਹੀਦੀ ਆ? ਦੇਖੋ, 29 ਤੋਂ ਨੀਚੇ ਨੀਚੇ ਅਗਰ ਹੋਣਗੇ ਤਾਂ ਤੁਹਾਡੇ ਲਈ ਜ਼ਿਆਦਾ ਵਧੀਆ, ਕਿਉਂਕਿ ਹੁਣ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ। ਪੁਰਤਗਾਲ ਦੇ ਵਿੱਚ ਪਹਿਲਾਂ ਸਭ ਕੁਝ ਚੱਲਦਾ ਹੁੰਦਾ ਸੀ, ਜੋ ਕੋਈ 40 ਸਾਲ ਦਾ, ਕੋਈ 45 ਸਾਲ ਦਾ ਵੀ ਸਟੱਡੀ ਲੈ ਕੇ ਇਸ ਦੇ ਵਿੱਚ ਪੇਪਰ ਲੈਂਦਾ ਸੀ। ਸੋ ਸਰਕਾਰਾਂ ਨੂੰ ਕਿਤੇ ਨਾ ਕਿਤੇ ਸਭ ਕੁਝ ਪਤਾ ਚੱਲ ਗਿਆ ਤੇ ਹੁਣ ਸਰਕਾਰਾਂ ਨੇ ਇਸ ਲਈ ਥੋੜੇ ਰੂਲ ਸਟਿਕ ਕੀਤੇ ਆ। ਸੋ ਉਹਦੇ ਲਈ ਹੁਣ ਤੁਹਾਨੂੰ ਇਹ ਚੀਜ਼ ਦਾ ਵੀ ਧਿਆਨ ਰੱਖਣਾ ਪਏਗਾ। ਸੋ ਇਹ ਵੀਡੀਓ ਮੈਂ ਤਾਂ ਵੀ ਬਣਾਈ ਆ ਕਿ ਥੋੜੀ ਇੱਕ ਤਾਂ ਕਮੈਂਟ ਬਹੁਤ ਹੈ ਤੇ ਇੱਕ ਲੋਕਾਂ 'ਚ ਅਵੇਅਰਨੈਸ ਆ ਜਾਵੇ ਕਿ ਲੋਕਾਂ ਕੋਲ ਪੇਪਰ ਹੈ ਨਹੀਂ, ਕੋਈ ਵੀ ਡਾਕੂਮੈਂਟ ਹੈ ਨਹੀਂ, ਐਂਟਰੀ ਪ੍ਰੂਫ ਕੋਈ ਹੈ ਨਹੀਂ, ਤੇ ਉਹ ਕਿਸੇ ਨਾ ਕਿਸੇ ਦੀ ਗੱਲਾਂ 'ਚ ਆ ਜਾਂਦੇ ਆ ਕਿ ਚਲੋ ਪੁਰਤਗਾਲ ਦੇ ਵਿੱਚ ਪੇਪਰ ਮਿਲਦੇ ਆ ਤੇ ਉੱਥੇ ਸਭ ਨੂੰ ਸਾਰਿਆਂ ਨੂੰ ਪਤਾ ਪੇਪਰ ਬੰਦ ਆ। ਆਪਾਂ ਬਹੁਤ ਲੋਕ ਇਹ ਸੋਚ ਲੈਂਦੇ ਆ ਕਿ ਨਹੀਂ ਜੀ, 92 ਆਰਟੀਕਲ ਓਪਨ ਆ, ਉਹਦੇ ਵਿੱਚ ਪੇਪਰ ਮਿਲ ਜਾਣੇ, ਪਰ ਉਹਦੀਆਂ ਕਿਸੇ ਨੂੰ ਰਿਕੁਆਇਰਮੈਂਟਾਂ ਨਹੀਂ ਪਤਾ ਹੁੰਦੀਆਂ, ਨਾ ਹੀ ਕੋਈ ਪੁੱਛਣੀਆਂ ਚਾਹੁੰਦਾ, ਨਾ ਹੀ ਇਹਦੇ ਬਾਰੇ ਕੋਈ ਜਾਣਕਾਰੀ ਕਰਦਾ ਕਿ ਉਹਦੇ ਰਿਕੁਆਇਰਮੈਂਟ ਕੀ ਹੈ। ਸਭ ਤੋਂ ਵੱਡੀ ਰਿਕੁਆਇਰਮੈਂਟ ਇਹੀ ਹੁੰਦੀ ਆ ਕਿ ਲੀਗਲੀ ਇੱਥੇ ਐਂਟਰ ਹੋਏ ਹੋਣੇ ਚਾਹੀਦੇ ਆ, ਤੁਹਾਡੇ ਕੋਲ ਵੀਜ਼ਾ ਹੋਣਾ ਚਾਹੀਦਾ ਵੈਲਿਡ, ਫਿਰ ਹੀ ਤੁਸੀਂ ਉਹਦੇ ਲਈ ਅਪਲਾਈ ਕਰ ਸਕਦੇ ਆ। ਸੋ ਇਹ ਚੀਜ਼ ਬਹੁਤ ਜ਼ਰੂਰੀ ਆ ਜਿਹੜੀ ਕਿ ਤੁਹਾਨੂੰ ਨਹੀਂ ਪਤਾ। ਸੋ ਤੁਸੀਂ ਇਸ ਚੀਜ਼ ਦਾ ਸ਼ਿਕਾਰ ਨਾ ਹੋ ਜਾਓ ਕਿ ਤੁਹਾਨੂੰ ਪਤਾ ਨਹੀਂ, ਤੁਹਾਡੇ ਕੋਲ ਕੋਈ ਸਟੇਟਸ ਨਹੀਂ ਹੈਗਾ, ਤੁਸੀਂ ਸੋਚ ਲਓ ਕਿ ਚਲੋ ਅਸੀਂ ਉਹਨੂੰ ਪੈਸੇ ਦੇ ਕੇ ਆਪਣਾ ਕੰਮ ਕਰਵਾ ਸਕਦੇ ਆ, ਪਰ ਨਹੀਂ, ਹੁਣ ਇਹ ਚੀਜ਼ਾਂ ਨਹੀਂ ਹੋ ਰਹੀਆਂ। ਸਾਰਿਆਂ ਨੂੰ ਪਤਾ ਕਿ ਪੁਰਤਗਾਲ ਦੇ ਵਿੱਚ ਕਿਸ ਹੱਦ ਤੱਕ ਆ। ਪੁਰਤਗਾਲ ਤਾਂ ਹੁਣ ਜਿਹਨਾਂ ਦੀ ਆਈਡੀਆਂ ਦਿੱਤੀਆਂ, ਜਿਹਨਾਂ ਨੂੰ ਕਾਰਡ ਦਿੱਤੇ, ਉਹਨਾਂ ਤੋਂ ਛੀਨ ਲਿਆ, ਉਹਨਾਂ ਨੂੰ ਐਂਟਰੀਆਂ ਨਹੀਂ ਦੇ ਰਿਹਾ ਏਅਰਪੋਰਟ ਦੇ ਉੱਪਰ। ਕਿੰਨੇ ਕੁ ਜ਼ਿਆਦਾ ਮਸਲੇ ਹੋ ਰਹੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਆ। ਔਰ ਦੂਜੀ ਗੱਲ ਇਹ ਆ ਕਿ ਅਗਰ ਜਿਹੜਾ ਸਪੈਸ਼ਲ ਹੀ ਇੱਥੇ ਆ ਰਿਹਾ ਸਟੱਡੀ ਕਰਕੇ, ਅਗਰ ਤੁਹਾਡੇ ਕੋਲ ਇਹ ਤੁਸੀਂ ਇਹ ਸੋਚ ਕੇ ਆ ਰਿਹਾ ਕਿ ਇੱਥੇ ਪਾਸਪੋਰਟ ਜਲਦੀ ਮਿਲ ਜਾਂਦਾ, ਇੱਥੇ ਆਪਾਂ ਫੈਮਿਲੀ ਨੂੰ ਬੁਲਾ ਸਕਦੇ ਆ, ਇੱਥੇ TRC card ਜਲਦੀ ਮਿਲ ਜਾਂਦਾ, ਸੋ ਹੁਣ ਉਹ ਚੀਜ਼ਾਂ ਪਹਿਲਾਂ ਵਾਲੀਆਂ ਨਹੀਂ ਰਹੀਆਂ। ਸੋ ਅਗਰ ਤੁਹਾਡੇ ਕੋਲ ਕੋਈ ਹੋਰ ਵੀ ਆਪਸ਼ਨ ਹੈਗਾ ਸੇਮ ਪੈਸਿਆਂ ਦੇ ਵਿੱਚ, ਸੇਮ ਬਜਟ ਦੇ ਵਿੱਚ, ਸੇਮ ਟਾਈਮ ਪੀਰੀਅਡ ਦੇ ਵਿੱਚ, ਸੇ ਤੁਸੀਂ ਉਹ ਟਰਾਈ ਕਰਕੇ ਦੇਖ ਲਿਓ, ਕਿਉਂਕਿ ਹੁਣ ਪੁਰਤਗਾਲ ਦੇ ਮਾਹੌਲ ਜਿਹੜੇ ਹਾਲਾਤ ਆ ਉਹ ਪਹਿਲਾਂ ਵਰਗੇ ਨਹੀਂ ਆ। ਸੋ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਅਗਰ ਤੁਸੀਂ ਇਹ ਚਾਹੁੰਦੇ ਆ ਕਿ ਇੱਥੇ ਆਣਾ। ਬਾਕੀ ਇਹ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਦੇਖ ਹੀ ਲੈਣੇ ਆ, ਕਮੈਂਟ ਕਰ ਦੇਣੇ ਲੋਕਾਂ ਨੇ ਸਾਰਿਆਂ ਨੇ ਕਿ ਇਸ ਟਾਈਮ ਦੇ ਉੱਪਰ ਪੁਰਤਗਾਲ ਦੇ ਵਿੱਚ ਕੀ ਹੋ ਰਿਹਾ, 92 ਜਿਹੜਾ ਆਰਟੀਕਲ ਆ ਉਹਦੇ ਵਿੱਚ ਪੇਪਰ ਮਿਲਦੇ ਆ, ਨਹੀਂ ਮਿਲਦੇ ਆ, ਕਿੰਨੀ ਮੁਸ਼ਕਲ ਦੇ ਨਾਲ ਮਿਲਦੇ ਆ, ਔਰ ਜਿਹੜੇ ਇਸ ਕੇਸ ਦੇ ਵਿੱਚ ਪਏ ਹੋਏ ਆ ਆਲਰੇਡੀ Process ਦੇ ਵਿੱਚ, ਉਹਨਾਂ ਨੂੰ ਕਿੰਨਾ ਟਾਈਮ ਹੋ ਗਿਆ। ਸੋ ਸਾਰਿਆਂ ਨੇ ਕਮੈਂਟ ਜ਼ਰੂਰ ਕਰਨਾ, ਜੋ ਵੀ ਤੁਹਾਡੇ ਆਸ-ਪਾਸ ਹੋ ਰਿਹਾ ਉਹਨਾਂ ਆਪਣਾ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਹੋਰ ਲੋਕਾਂ ਨੂੰ ਅਵੇਅਰਨੈਸ ਹੋ ਸਕੇ ਤੇ ਲੋਕ ਕਿਸੇ ਦਾ ਵੀ ਭਲਾ ਹੋ ਸਕੇ, ਉਹ ਕੋਈ ਠੱਗਿਆ ਨਾ ਜਾਵੇ, ਕੋਈ ਗਲਤ ਫਹਿਮੀ ਦਾ ਸ਼ਿਕਾਰ ਨਾ ਹੋਵੇ। ਬਾਕੀ ਤੁਸੀਂ ਸਾਰੇ ਸਮਝਦਾਰ ਆ। ਅਗਰ ਇਸ ਵੀਡੀਓ ਦੇ ਬਾਰੇ ਤੁਸੀਂ ਕੁਝ ਵੀ ਕਹਿਣਾ ਹੋਇਆ, ਪੁੱਛਣਾ ਹੋਇਆ, ਸੋ ਪਲੀਜ਼ ਪਲੀਜ਼ ਵੀਡੀਓ ਤੇ ਜ਼ਰੂਰ ਕਮੈਂਟ ਕਰਿਓ ਤੁਹਾਡੇ ਕੀ ਵਿਚਾਰ ਆ, ਕੀ ਨਹੀਂ। ਔਰ ਅਗਰ ਵੀਡੀਓ ਥੋੜੀ ਜਿਹੀ ਵੀ ਹੈਲਪਫੁਲ ਰਹੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਨਵੀਂ ਨਵੀਂ ਅਪਡੇਟ।